ਜੀ ਜੀ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ। ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ ਹੋ? ਵਧੀਆ। I hope ਤੁਸੀਂ ਸਾਰੇ ਠੀਕ ਹੀ ਹੋਵੋਗੇ, ਵਧੀਆ ਹੀ ਹੋਵੋਗੇ। ਸੋ ਗਾਇਜ਼, ਅਸੀਂ ਘਰ ਦਾ ਕਰਨ ਦਾ ਕੰਮ ਕਾਰ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਕੰਮ ਆ।
ਕੰਮ ਬਹੁਤ ਆ ਸਾਡਾ।
ਤੇ ਇੱਧਰ ਲੱਗ ਗਿਆ ਜੀ ਡੂਮਣਾ, ਉਹ ਦੇਖੋ, ਇਹਨਾਂ ਤੋਂ ਡਰ ਲੱਗਦਾ ਸਾਨੂੰ।
ਜੋਤੀ, ਡਰ ਲੱਗਦਾ ਨਾ ਸੜਨਾ ਪਵੇ।
ਤੇ ਇੱਧਰ ਮੰਮਾ ਨੇ ਬੇਬੀ ਫੜਿਆ।
ਮੈਂ ਕਹਿੰਦੀ ਇੱਥੇ ਧੂਣਾ ਲਾਵਾਂਗੇ, ਧੂਈ ਇਹ ਉਡਾ ਦਈਏ।
ਆਹੋ, ਧੂਈ ਦੇ ਨਾਲ ਨਾ, ਧੂਈ ਦੇ ਨਾਲ ਇਥੋਂ ਡਾ ਦਈਏ ਤਾਂ ਬਹੁਤ ਜ਼ਿਆਦਾ ਲੱਗ ਗਿਆ। ਹਾਏ, ਕਿੱਦਾਂ ਚਿਰਬਰ ਚਿਰਬਰ ਜਿਹੀ ਹੋਂਦੀ, ਮੈਨੂੰ ਤਾਂ ਖਿੱਚ ਚੜਦੀ।
ਉਹ ਬਹਿ ਗਿਆ।
ਤੇ ਮਨਵੀਰ ਤੇ ਸਨਵੀਰ ਸਾਡਾ, ਅਹ ਸਨਵੀਰ ਮੰਮੀ ਦੇ ਕੋਲ ਆ, ਮਨਵੀਰ ਸਾਡਾ ਅੰਦਰ ਖੇਡਦਾ ਪਿਆ। ਇਧਰੋਂ ਦੀਦੀ ਨੇ ਮਸ਼ੀਨ ਲਾਈ ਆਪਣੇ ਕੱਪੜਿਆਂ ਦੀ, ਤੇ ਇੱਧਰ ਹਜੇ ਮੰਮੀ ਨੇ ਵੀ ਕੱਪੜੇ ਧੋਣੇ, ਤੇ ਮੈਂ ਹਜੇ ਕੱਪੜਿਆਂ ਦੀਆਂ ਤਹਿਆਂ ਲਾਉਂਦੀ। ਅਲਮਾਰੀ ਦੇ ਸਾਰੇ ਕੱਪੜੇ ਮੈਂ ਖਿਲਾਰ ਦਿੱਤੇ ਸੀਗੇ, ਕਿਉਂਕਿ ਇਹਨਾਂ ਦਾ ਬਹੁਤ ਹੀ ਜ਼ਿਆਦਾ ਖਲਾਰਾ ਪੈ ਗਿਆ ਸੀ। ਇੱਧਰ ਦੀਦੀ ਵੀ ਕੀ ਕੀ ਕਰਨ ਦਾ?
ਕੱਪੜੇ ਧੋਂਦੀ ਪਈ ਆ।
ਭਾਈ ਉੱਠ ਗਏ?
ਨਹੀਂ, ਮੈਂ ਕਿਹਾ ਸੋ ਜਾਣ।
ਅੱਛਾ ਅੱਛਾ, ਚੱਲ ਧੋ ਲੋ, ਧੋ ਲੋ, ਧੋ ਲੋ। ਤੇ ਇਧਰੋਂ ਮੈਂ ਆਹ ਜਿਹੜੇ ਕੱਪੜੇ ਆ, ਇਹ ਸਾਰੇ ਕੱਪੜਿਆਂ ਦੀਆਂ ਤਹਿਆਂ ਲਾਉਣੀਆਂ। ਇੱਧਰ ਵੀ ਕੱਪੜੇ ਆ ਹਜੇ, ਅੰਦਰ ਵੀ ਕੱਪੜੇ ਆ ਹਜੇ। ਮੈਂ ਆਪਣੇ ਕੱਪੜੇ ਵੀ ਜਿਹੜੇ ਆ ਉਹ ਵੀ ਕੱਢ ਦਿੱਤੇ ਆ, ਤੇ ਜਿਹੜੇ ਹੁਣ ਗਰਮੀਆਂ ਵਾਲੇ ਕੱਪੜੇ ਆ ਉਹ ਆਪਾਂ ਜਿਹੜੇ ਆ ਰੱਖ ਦੇਣੇ। ਹਾਂਜੀ ਪੁੱਤ ਜੀ। ਆਏ ਹਾਏ, ਦੀਦੀ ਦਾ ਨੱਕ ਸਾਫ਼ ਕਰਿਓ, ਕੁੜੀ ਦਾ, ਕੁੜੀ ਦਾ ਨੱਕ ਸਾਫ਼ ਕਰਿਓ। ਤੇ ਹੁਣ ਮੈਂ ਇੱਧਰੋਂ ਸਫਾਈ ਜੀ ਕਰਦੀ ਪਈ ਆ। ਸੋ ਪਹਿਲਾਂ ਆਪਾਂ ਕਰ ਲਈਏ ਸਫਾਈ ਤੇ ਕੰਮ ਕਾਰ ਕਰ ਲਈਏ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ। ਇੱਧਰ ਹਜੇ ਆਹ ਸੈਟਿੰਗਾਂ ਕੀਤੀਆਂ, ਇਹ ਥੱਲੇ ਵਾਲੇ ਕੱਪੜੇ ਦੀਆਂ ਸੈਟਿੰਗਾਂ ਕਰਨੀਆਂ ਆ। ਹਾਏ ਰੱਬਾ, ਬਹੁਤ ਹੀ ਜ਼ਿਆਦਾ ਕੰਮ ਆ। ਤੁਹਾਨੂੰ ਪਤਾ ਹੀ ਆ ਕਿ ਕੰਮ ਕਾਰ ਬਹੁਤ ਜ਼ਿਆਦਾ ਹੁੰਦਾ ਆ ਘਰਾਂ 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 ਦਾ। ਤੇ ਬਸ ਹੁਣ ਆ ਮੈਂ ਫਟਾਫਟ ਲਬੇੜ ਲਵਾਂ, ਕਿਉਂਕਿ ਮੇਰੇ ਜਿਹੜੇ ਕੱਪੜੇ ਆ ਬਹੁਤ ਹੀ ਜ਼ਿਆਦਾ ਸੀਗੇ, ਤੇ ਗਰਮੀਆਂ ਵਾਲੇ ਹੁਣ ਆਪਾਂ ਕੱਢ ਕੇ ਰੱਖ ਦੇਣੇ ਆ ਤੇ ਸਰਦੀਆਂ ਵਾਲੇ ਆਪਾਂ ਇਹਨਾਂ 'ਚ ਟਿਕਾ ਦੇਣੇ ਆ। ਸੋ ਹੁਣ ਮੈਨੂੰ ਕਰ ਲਵਾਂ ਕੰਮ, ਫਿਰ ਆਪਾਂ ਕਰਦੇ ਹਾਂ ਗੱਲ। ਜੀ ਇੱਧਰ ਲੱਗੇ ਹੋਏ ਕਾਰਟੂਨ ਤੇ ਮੈਂ ਲੱਗੀ ਹਾਂ ਹੁਣ ਸਫਾਈ ਕਰਨ ਕੱਪੜੇ ਲੀੜਿਆਂ ਦਾ, ਜਿਹੜਾ ਉਹ ਖਲਾਰਾ ਆਪਾਂ ਬਾਅਦ ਚੋਂ ਚੱਕ ਲਵਾਂਗੇ। ਇੱਧਰ ਇਹ ਵੀ ਜਦ ਬਹੁਤ ਜ਼ਿਆਦਾ ਕਰਨ ਦਿਆ ਆ, ਦੇਖ ਲਓ, ਕਹਿੰਦਾ ਕਿ ਮੈਨੂੰ ਦੋ ਕਾਰਟੂਨ ਲਾਉਣ ਲਈ, ਖੇਡਣ ਲਈ। ਚਲੋ ਤੁਹਾਨੂੰ ਕਾਰਟੂਨ ਦੇ ਦੇਵਾਂ। ਦੇਖੋ ਜੀ, ਨਹਾਉਣ ਵਾਲਾ ਹੋਇਆ ਪਿਆ, ਨਲਾਉਣ ਵਾਲਾ ਗੰਦਾ ਬੱਚਾ।
ਗੰਦਾ ਬੱਚਾ ਹੋਇਆ ਪਿਆ ਏ।
ਇਹ ਦੇਖੋ ਕਿੱਦਾਂ ਸੀਨੇ ਨਾਲ ਲੱਗ ਗਿਆ ਸਿੱਖ ਉਹਦਾ, ਕਿੱਦਾਂ ਨਾਲ ਲੱਗਿਆ ਪਿਆ ਆ। ਦੇਖ ਤਾਂ, ਹਮ, ਮੇਰਾ ਪੁੱਤ ਮੇਰੇ ਨਾਲ ਲੱਗਾ, ਦੇਖ ਤਾਂ, ਲੈ ਤਾਂ
ਕਿੱਥੇ ਨਾ ਗਿਆ?
ਕੀ ਹੋਇਆ? ਆਹੋ ਜੀ, ਸਾਈਕਲ ਹੀ ਤੇ ਸਾਈਕਲ ਹੀ ਰੱਖੋਗੀ। ਕੱਢਦੀ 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 ਆ ਦੀਦੀ, ਸਾਈਕਲ ਤੋਂ ਸਾਈਕਲ ਹੀ ਲਾਇਆ, ਗੱਡੀ ਤੋਂ ਸਾਈਕਲ ਹੀ ਲਾਇਓ ਇਹਦੀ। ਆਹ ਰੋਣ ਲੱਗ ਗਿਆ ਯਾਰ। ਮੈਂ ਹੁਣ ਪੋਚਾ ਕਿੱਦਾਂ ਲਾਉਂਗੀ ਦੀਦੀ? ਇਹ ਤਾਂ ਉੱਠ ਗਏ ਆ।
ਇਹਨਾਂ ਨੂੰ ਬਾਹਰ ਕਰ ਦੋ।
ਇਹ ਬਾਹਰ ਖੇਡਣ ਲੱਗ ਜਾਣ ਜਾਂ ਕੋਠੇ ਤੇ ਖੇਡ ਲੈਣ।
ਹਜੇ ਦੋ ਘੰਟੇ ਹੋਏ ਨੇ।
ਇਹ ਕੋਠੇ ਤੇ ਖੇਡ ਲੈਣ ਨਿਆਣੇ।
ਮੈਂ ਕਿਹਾ ਨਹੀਂ ਖਾਣ ਦੇ ਨੇ ਨਿਆ- ਨਿਆਣੇ ਕਹਿ ਕੇ ਲੈ ਜਾਣੇ ਸੀਗੇ ਪ੍ਰਾਹੁਣੇ ਇਹਦੇ ਨੇ ਗੱਡੀ ਦੇ।
ਇੱਧਰ ਮੰਮਾ ਕੱਪੜੇ ਧੋਂਦੇ ਪਏ ਆ। ਆਹੋ ਦੀਦੀ, ਭਾਜੀ ਥੈਂ ਚ ਨਾਲ ਜਾਣਗੇ ਨਿਆਣਿਆਂ ਨੂੰ?
ਹੈ।
ਭਾਜੀ ਨਿਆਣਿਆਂ ਨੂੰ ਥੈਂ ਚ ਨਾਲ ਜਾਣਗੇ, ਉੱਥੇ ਖੇਡ ਲੈਣਗੇ।
ਥਾਂ ਚ ਕਿੱਥੇ? ਕਿੰਨੇ?
ਤਿੰਨ
ਇੰਨੇ ਹੋਏ ਹੋਏ ਆ, ਮੈਂ ਕਿਹਾ ਸੋ ਲਵੇ ਦੋ ਕੁ ਘੰਟੇ।
ਦੋ ਕੁ ਘੰਟੇ ਕਹਿੰਦੇ, ਦੋ ਘੰਟੇ।
ਅਸੀਂ ਅੱਜ ਸਵੇਰੇ ਚਾਰ ਵਜੇ ਸੁੱਤੇ ਸੀ ਆਪਾਂ, ਬਸ ਅੱਧਾ ਘੰਟਾ ਉਹ ਕਰ ਲਈਏ।
ਹਾਏ, ਫਿਰ ਨਿਆਣਿਆਂ ਦਾ ਮੈਂ ਪੋਚਾ ਕਿੱਦਾਂ ਲਾਉਂਗੀ?
ਤੂੰ ਬੈਠ ਨਾ, ਮੈਂ ਲਾ ਦੂੰਗੀ, ਕੋਈ ਗੱਲ ਨੀ।
ਨਹੀਂ ਨਹੀਂ, ਪੋਚਾ ਮੈਂ ਲਾ ਲੈਣਾ, ਕੋਈ ਗੱਲ ਨਹੀਂ।
ਮੈਂ ਰੋਟੀ ਖਾਣੀ।
ਰੋਟੀ ਮੰਮੀ ਰੋਟੀ ਖਾਣੀ ਦੀਦੀ ਕਹਿੰਦੇ।
ਆਟਾ ਹੋਣਾ ਗੁੰਨਿਆ।
ਫਿਰ ਇਹਨੂੰ ਫੜੋ।
ਦੋ ਮਿੰਟ।
ਇੱਧਰੋਂ ਆਹ ਦੇਖੋ ਦੋਨੋਂ ਜਾਣੇ ਲੜਨ ਦਾ। ਮਨਵੀਰ ਕਹਿੰਦਾ ਮੇਰੇ ਵਾਲਾ ਦੁੱਧ ਪੀ ਲਓ ਤੁਸੀਂ, ਉਹ ਕਹਿੰਦਾ ਮੈਂ ਨਹੀਂ ਪੀਣਾ, ਕੁੜੀ ਕਹਿੰਦੀ ਮੈਂ ਨਹੀਂ ਪੀਣਾ ਦੁੱਧ। ਤੇ ਮੰਮਾ ਕੀ ਕਰਨ ਦਾ ਬਾਹਰ? ਯਾਰ ਮੁੰਡੇ ਦੇ ਨਾਲ ਕੀ ਹੋਇਆ? ਕੀ ਹੋਇਆ? ਅੱਛਾ ਫੋਨ ਆਲੇ, ਫੋਨ ਲੈ ਲਾ, ਆਲੇ ਫੋਨ ਲੈ ਲਾ। ਜੀ ਜੀ ਹੁਣ ਆਪਾਂ ਲੱਗੇ ਆ ਰਾਈਸ ਬਣਾਉਣ। ਰਾਈਸ ਆਪਾਂ ਬਣਾ ਲਈਏ ਤੇ ਇੱਧਰ ਦੀਦੀ ਉਹਨਾਂ ਨੇ ਕਾਕਾ ਫੜਿਆ ਹੋਇਆ, ਇੱਧਰ ਦੀਦੀ ਉਹਨਾਂ ਨੇ ਕਾਕਾ ਫੜ ਲਿਆ। ਦੇਖੋ ਸਾਡਾ ਸੌਂਦਾ ਪਿਆ ਨਾ, ਬਸ ਉਹ ਸੌਣ ਵਾਲਾ ਹੀ ਆ।
ਸੋ ਗਿਆ ਬਸ, ਸੌਣ ਵਾਲਾ ਹੀ ਆ।
ਤੇ ਆਪਾਂ ਕਿਹਾ ਵੀ ਆਪਾਂ ਰਾਈਸ ਬਣਾਈਏ ਅੱਜ, ਵੀ ਮਤਲਬ ਬਹੁਤ ਟਾਈਮ ਹੋ ਗਿਆ ਰਾਈਸ ਖਾਧਿਆਂ ਨੂੰ, ਤੇ ਆਪਾਂ ਲੱਗੇ ਆ ਰਾਈਸ ਬਣਾਉਣ। ਤੇ ਦਾਲ ਕਿਹੜੀ ਬਣਾਉਣੀ ਆ ਫਿਰ?
ਦਾਲ ਦੇਖ ਲਓ ਤੇ ਦੇਖੋ ਤੁਸੀਂ।
ਹਮ ਦਾਲ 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 ਦੇਖਦੇ ਆ।
ਦਾਲ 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 ਦਾਲ।
ਇੱਧਰੋਂ ਰਾਈਸ ਜਿਹੜੇ ਆ ਉਹ ਰੈਡੀ ਹੋ ਰਹੇ ਨੇ ਤੇ ਮੈਂ ਹੁਣ ਇੱਧਰੋਂ ਸਫਾਈ ਕਰ ਲਵਾਂ, ਤੇ ਸਫਾਈ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਤੋ ਆਏ ਹਾਏ, ਇੱਥੇ ਤਾਂ ਬਹੁਤ ਖਲਾਰਾ ਪੈ ਜਾਂਦਾ ਆ। ਮਿੰਟ ਮਤਲਬ ਇੱਕ ਸੈਕਿੰਡ ਦੇ ਵਿੱਚ ਇੱਥੇ ਖਲਾਰਾ ਪੈ ਜਾਂਦਾ ਕਿਚਨ ਦੇ ਵਿੱਚ, ਕਿਚਨ 'ਚ ਵੀ ਇੰਨਾ ਜ਼ਿਆਦਾ ਖਲਾਰਾ ਪੈ ਜਾਂਦਾ ਇੱਥੇ ਕਿਚਨ ਦੇ ਵਿੱਚ। ਸੈਟਿੰਗ ਕਰਕੇ ਨਹੀਂ ਸਮਾਨ ਰੱਖ ਹੁੰਦਾ। ਮੈਂ ਜਿੰਨੀ ਵਾਰੀ ਇੱਥੇ ਮਰਜ਼ੀ ਸੈਟਿੰਗ ਕਰ ਲਵਾਂ, ਇੱਥੋਂ ਮੈਂ ਸੈਟਿੰਗ ਵੀ ਕਰਕੇ ਰੱਖਣੀ ਆ ਆਪਾਂ ਸਮਾਨ ਦੀ। ਤੇ ਆਹ ਲਓ, ਹੁਣ ਆਪਾਂ ਪਿੰਨੀ ਜਿਹੜੀ ਇਹਨਾਂ ਨੇ ਖਾਧੀ ਨਹੀਂ ਕਿਸੇ ਨੇ, ਸਾਰੇ ਵੇਸਟ ਕਰਕੇ ਸੁੱਟ ਦਿੰਦੇ ਆ, ਤੇ ਵਿਚਾਰੇ ਨੇ ਭਾਜੀ ਨੇ ਖਾਧੀ ਆ ਪਿੰਨੀ, ਤੇ ਆਪਾਂ ਇੱਥੇ ਰੱਖ ਦੇਣੀ ਆ। ਤੇ ਆਹ ਸਮਾਨ ਜਿਹੜਾ ਆਪਾਂ ਇੱਥੇ ਟਕਾ ਲੈਣਾ ਆ। ਹੁਣ ਇੱਧਰੋਂ ਸਾਰੀ ਸੈਟਿੰਗ ਆ। ਹੁਣ ਮੈਂ ਇੱਧਰੋਂ ਭਾਂਡੇ ਧੋ ਲਵਾਂ, ਭਾਂਡੇ ਧੋ ਕੇ ਤਾਂ ਜਿਹੜੇ ਕੱਪੜੇ ਦੀਆਂ ਤਹਿਾਂ ਜਿਹੜੀਆਂ ਉਹ ਲਗਾਉਣੀਆਂ ਆ, ਫਿਰ ਆਪਾਂ ਕਰਦੇ ਆ ਤੁਹਾਡੇ ਨਾਲ ਗੱਲ। ਜੀ ਆ ਗਿਆ ਜੀ ਸਮਾਨ, ਭਾਜੀ ਲੈ ਆਏ ਆ ਸਮਾਨ, ਫੜਾ ਦਿਓ ਭਾਜੀ। ਦੁੱਧ ਵੀ ਲਿਆਂਦਾ,
ਦੁੱਧ ਵੀ ਸਾਰਾ ਕੁਝ ਹੀ ਹੈ।
ਬਸ ਸਹੀ ਆ। ਤੇ ਆ ਲਓ ਭਾਜੀ। ਸੋ ਗਾਇਸ ਆਪਾਂ ਭਾਜੀ ਹੁਣੀ ਚੀਜ਼ੀਆਂ ਵੀ ਲੈ ਕੇ ਆਏ।
ਚੀਜ਼ੀ ਆਪਣੀ ਲੈ ਆਇਆ ਮੈਂ।
ਆ ਲਓ ਭਾਜੀ। ਭਾਈ ਚੀਜ਼ੀਆਂ, ਭਾਈ ਚੀਜ਼ੀਆਂ ਦੇ ਮੇਰੇ ਵਾਂਗੂ ਸ਼ੌਕੀਨ ਆ। ਆ ਟੌਫੀਆਂ ਵੀ ਆ।
ਹੂੰ।
ਆ ਲਓ, ਆ ਲਓ।
ਕਾਕਿਆਂ ਵਾਸਤੇ।
ਅੱਛਾ, ਮੇਰੀ ਮੰਮੀ ਵੀ ਲੈ ਕੇ ਆਏ।
ਅੱਛਾ।
ਮੰਮੀ ਕਿੰਨੀਆਂ ਮੈਂ ਕਰਦੀ ਪਈ ਆ ਚਾਹ ਬਣਾਉਂਦੀ ਪਈ ਆ ਹੁਣ, ਤੇ ਕੰਮ ਤੁਹਾਨੂੰ ਪਤਾ ਹੀ ਆ ਕਿ ਇੱਥੇ ਸਾਰੀਆਂ ਚੀਜ਼ਾਂ ਬਣੀਆਂ ਹੀ ਹੋਈਆਂ ਆ, ਬਣੀਆਂ ਬਣਾਈਆਂ। ਤੇ ਮੈਂ ਕਿਹਾ ਮੈਂ ਇੱਥੋਂ ਸਫਾਈ ਜੀ ਥੋੜੀ ਕਰ ਲਵਾਂ ਅੰਦਰੋਂ ਕਮਰੇ 'ਚ, ਘਰ 'ਚੋਂ। ਪਹਿਲਾਂ ਤਾਂ ਸਵੇਰ ਦੇ ਕੱਪੜੇ ਕੁੱਪੜਿਆਂ ਦੇ ਜੱਬ ਜਿਹਾ ਬਹੁਤ ਪਿਆ ਸੀਗਾ।
ਸਹੀ ਗੱਲ ਆ, ਸਾਡੇ ਵੀ ਚੰਗੇ ਕੱਪੜੇ ਸੀ ਭੈਣ।
ਬਹੁਤ ਭਾਜੀ ਕੱਪੜਾ ਸੀਗਾ, ਬਹੁਤ ਹੀ ਜ਼ਿਆਦਾ।
ਹੂੰ।
ਹਲੇ ਮੇਰਾ ਕੱਪੜਾ ਤੈਅ ਕਰਨ ਵਾਲਾ ਕਿੰਨਾ ਆ, ਤੈਅ ਕਰਨ ਵਾਲੇ ਬਹੁਤ ਕੱਪੜੇ ਆ।
ਸਹੀ ਗੱਲ ਆ।
ਹੋਰ ਇਹ ਕੱਪੜੇ ਜ਼ਿਆਦਾ ਆ ਖਲਾਰਾ, ਨਹੀਂ ਤਾਂ ਹੋਰ ਤਾਂ ਹੈ ਨਹੀਂ ਜ਼ਿਆਦਾ ਇੰਨਾ, ਕੋਈ ਵੀ ਹੈ ਨਹੀਂ ਚੀਜ਼ ਦਾ ਖਲਾਰਾ ਹੈਗਾ।
ਹਾਂ, ਸਿਆਲਾਂ ਨੂੰ ਹੁੰਦਾ ਹੀ ਭੈਣ ਕੱਪੜਿਆਂ ਦਾ ਸਾਰਾ ਖਲਾਰਾ।
ਹਾਂਜੀ, ਤੇ ਬਸ ਆਪਣਾ ਆਹ ਕੰਮ ਹੋ ਜਾਵੇ ਫਿਰ। ਦੀਦੀ ਭਾਈ ਸੋਨਾ ਦੀ ਨੂੰ ਭੇਜਿਓ ਮਾੜਾ ਅੰਦਰ, ਸੋਨਾ ਦੀ ਨੂੰ ਭੇਜਿਓ ਮਾੜਾ
ਭੇਜਦਾ ਭੇਜਦਾ।
ਅੱਛਾ ਹਾਂਜੀ, ਮੇਰੇ ਸੋਹਣਿਓ।
ਜੀ। ਪਹਿਲਾਂ ਆਪਾਂ ਕੈਮਰਾ ਨਾ ਸਾਫ਼ ਕਰ ਲਈਏ। ਜੇ ਉਹ ਕਹਿੰਦੇ ਉਦਾਂ ਦੇ ਮੂੰਹ ਮੂੰਹ ਵੀ ਮੇਰਾ ਉਦਾਂ ਦਾ ਹੋਇਆ ਪਿਆ ਹੈ।
ਹਾਏ, ਮੇਰਾ ਵੀ ਧੁੱਪੇ ਨੀ ਬੈਠਿਆ ਕਰ, ਰੰਗ ਕਾਲਾ ਹੁੰਦਾ।
ਹਾਂ, ਰੰਗ ਕਾਲਾ ਹੁੰਦਾ ਧੁੱਪ 'ਚ।
ਲਿਆ ਪਾਈਏ ਸਮੋਸੇ।
ਸਮੋਸੇ ਆ ਤੇ ਇਹ ਚਟਨੀ, ਚਟਨੀ ਇਹਦੇ 'ਚ ਪਾ ਲੈਣੀ ਆਪਾਂ ਇਹਦੇ ਇਹਦੇ ਸਾਥ ਰੈੱਡ ਵਾਲੀ, ਰੈੱਡ ਵਾਲੀ ਚ ਚਟਨੀ ਔਰ ਚਮਚ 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 ਚਾਰ ਹੋਰ।
ਇਹਦੇ ਚ। ਠੀਕ ਹੈ। ਗਰੀਬ ਵਾਲੇ ਨੀ ਹੁੰਦੇ।
ਹਾਂਜੀ, ਮੈਂ ਪਿੰਨੀਆਂ ਵੀ ਲੈ ਆਵਾਂ। ਪਿੰਨੀਆਂ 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 ਪਤਾ ਨਹੀਂ ਕਿੱਥੇ, ਇੱਥੇ ਪਈਆਂ ਆ। ਗਾਈਜ਼, ਪਿੰਨੀਆਂ ਨਾ ਅਮਨਵੀਰ ਸਾਡੇ ਤੋਂ ਸਾਨੂੰ ਲੁਕੋ ਕੇ ਰੱਖਣੀਆਂ ਪੈਂਦੀਆਂ ਆ, ਕਿਉਂਕਿ ਇਹ ਨਾ ਸਾਰੀਆਂ ਹੀ ਖਰਾਬ ਕਰ ਦਿੰਦਾ ਪਿੰਨੀਆਂ। ਇੱਕ ਮਿੰਟ ਭਾਜੀ, ਆ ਗਈ।
ਹੂੰ।
ਤੇ ਪਿੰਨੀਆਂ ਮੈਂ ਕਿਹਾ ਮਨਵੀਰ ਸਾਰੀਆਂ ਖਰਾਬ ਕਰ ਦਿੰਦਾ ਹੈ, ਇਸ ਕਰਕੇ ਨਾ ਮੈਨੂੰ ਰੱਖਣੀਆਂ ਪੈਂਦੀਆਂ ਸਾਈਡ ਤੇ,
ਚੁੱਕ ਕੇ ਰੱਖ ਲਾ ਸਾਰੀਆਂ।
ਉਹ ਹੀ ਲੁਕੋ ਕੇ ਰੱਖਣੀਆਂ ਪੈਂਦੀਆਂ। ਆਹ ਦੇਖੋ ਗਾਈਸ, ਉਹਦੇ ਨਾਲ ਸੱਚ, ਓਏ ਹੋਏ,
ਪਸੰਦ ਨਹੀਂ।
ਬਿੰਗੋ, ਇਹ ਸਹੀ ਆ ਜੀ। ਇੱਧਰ ਬਣਦੀ ਪਈ ਹੈ ਚਾਹ। ਚਾਹ ਤਾਂ ਥੋੜੀ ਜਿਹੀ ਸੇਕ ਜਿਹਾ ਦਵਾਉਣਾ ਪੈਂਦਾ ਹੈ ਚਾਹ ਨੂੰ, ਕਿਉਂਕਿ ਇਹ 'ਚ ਕੱਚੀ ਰਹਿ ਜਾਂਦੀ ਹੈ ਨਾ ਚਾਹ।
ਹਮ, ਸਮੋਸੇ ਲੈ ਆਂਦੇ ਸਿੰਮੂ ਨੇ।
ਕੋਲੀਆਂ ਕਿਹਦਾ ਆਈਆਂ ਆ?
ਇਹ ਚ ਕੀ ਪਿੰਡੀਆਂ?
ਇੱਥੇ ਨਾ, ਇਹ 'ਚ ਪਿੰਨੀਆਂ ਆ।
ਕਿੱਚ ਰੱਖਣਾ ਸਾਰਾ ਕੁਝ ਦੱਸੋ ਮੈਨੂੰ।
ਟਰੇ ਸੀਗੀ ਇੱਥੇ ਪਈ, ਟਰੇ ਬਾਹਰ ਆ ਸੱਚ।
ਕਿੱਥੇ ਪਈ ਪ੍ਰੀਤੀ ਦਾ?
ਟਰੇ ਇੱਥੇ ਤੇ ਮੰਮਾ ਹੁਣਾਂ ਦੇ ਕੋਲ ਪਈ ਆ। ਉਹ ਚਾਹ ਹੋ ਗਈ ਹੈ ਰੈਡੀ ਸਾਡੀ। ਹੁਣ ਰੈਡੀ ਆਪਾਂ ਕਰਕੇ ਇਹਨੂੰ ਆਪਾਂ ਪਾਉਣੀ ਆ ਗਲਾਸਾਂ 'ਚ, ਕੱਪਾਂ 'ਚ। ਇਹ ਆਪਣੇ ਲਈ ਆ ਗਿਆ ਸਾਗ ਆ, ਦੇਖ ਸਕਦੇ ਹੋ ਤੁਸੀਂ, ਸਾਗ ਆ ਗਿਆ। ਵਾਹ ਜੀ ਵਾਹ। ਹੁਣ ਇਹਨੂੰ ਆਪਾਂ ਲਾਵਾਂਗੇ ਤੁੜਕਾ। ਤੁੜਕਾ ਲਾ ਕੇ ਫੇਰ ਆਪਾਂ ਦੇਸੀ ਘਿਓ ਵਿੱਚ ਪਾ ਕੇ ਫੇਰ ਖਾਵਾਂਗੇ। ਵਾਹ ਜੀ, ਨਜ਼ਾਰਾ ਆ ਜਾਊਗਾ। ਮਤਲਬ ਖੁੱਲਾ ਡੁੱਲਾ ਤੁੜਕਾ ਜਿਹਾ ਲਾਉਂਦੇ ਆਪਾਂ, ਤੇ ਤੁੜਕਾ ਲਗਾ ਕੇ ਫਿਰ ਆਪਾਂ ਖਾਵਾਂਗੇ ਸਾਗ ਮਾਗ ਭਾਗ।
ਇੱਕ ਗੱਲ ਆ ਭੈਣ, ਸਾਡੀਆਂ ਧੀਆਂ ਜਿੰਨਾ ਮਰਜ਼ੀ ਤੰਗ ਕਰ ਲੈਣ ਨਾ ਸਾਨੂੰ, ਬੰਦਿਆਂ ਨੂੰ ਉਹਨੂੰ ਗੁੱਸਾ ਵੀ ਆਉਂਦਾ ਆ, ਪਰ ਜਦੋਂ ਇੱਦਾਂ ਨਿਆਣੇ ਥੱਕ
ਸੋ ਮੈਂ ਪਹਿਲਾਂ ਪਿਆਜ਼ ਕੱਟ ਲਵਾਂ, ਪਿਆਜ਼ ਕੱਟ ਕੇ ਤੇ ਹਾਂਜੀ ਗਾਇਜ਼, ਆ ਦੇਖ ਲਓ ਜੀ।
ਮੈਂ ਕਿਹਾ ਚੱਲ ਸ਼ਾਮ ਨੂੰ ਅੱਗ ਬਾਲਦੇ ਆ ਅੱਗ।
ਹੈਂ? ਅੱਗ
ਉਹ ਚੋਂ ਕੱਢ ਕੇ ਲਿਆਈ ਆਪਣੇ ਜਿਹੜੇ ਪਏ ਆ।
ਉਹ ਚੋਂ ਕੱਢ ਕੇ ਲਿਆਏ?
ਜੁੰਡਿਆਂ ਜਿਹਾਂ ਚੋਂ ਆ।
ਅੱਛਾ।
ਗਿੱਲੇ ਆ ਪਰ ਹਜੇ ਕੱਟ ਉਹ ਕਰਨ ਵਾਲੇ ਆ, ਵਢਾਉਣੇ ਪੈਣੇ ਰਾਸ਼ਨ ਤੋਂ।
ਹੂੰ ਅੱਛਾ।
ਹੈਂ ਆ।
ਲੈ
ਮੈਂ ਕਿਹਾ ਖਾਲੀ ਆ ਕਰਿਆ।
ਆ ਦੇਖ ਲਓ ਜੀ ਮੰਮੀ ਦਾ ਹਾਲ।
ਮੈਂ ਕਿਹਾ ਖਾਲੀ ਆ। ਹੈਗੀ ਹੈਗੀ ਆ।
ਜੀ ਜੀ ਆ ਹੋ ਗਏ ਚਾਰ ਪਿਆਜ਼, ਤੇ ਚਾਰ ਪਿਆਜ਼ ਆਪਾਂ ਹੁਣ ਕੱਟਣੇ ਆ। ਇਹਦੇ ਚ ਆਪਾਂ ਪਾਵਾਂਗੇ ਅਦਰਕ, ਅਦਰਕ, ਅਦਕਰ, ਅਦਰਕ, ਅਦਕਰ। ਆਹ ਦਹੀਂ ਵਾਲਾ ਪਾਣੀ ਸੀ, ਇਹ ਵੀ ਆਪਾਂ ਪੀ ਲਿਆ ਪਾਣੀ। ਤੇ ਇਧਰੋਂ ਸਾਗ ਆ, ਸਾਗ ਆਪਾਂ ਤੜਕਾਂਗੇ, ਤੜਕ ਕੇ ਫਿਰ ਆਪਾਂ ਖਾਵਾਂਗੇ। ਸੋ ਹੁਣ ਮੈਂ ਪਹਿਲਾਂ ਜਿਹੜਾ ਤੜਕਾ ਲਗਾ ਲਵਾਂ। ਤੜਕਾ ਲਗਾ ਕੇ ਇੱਧਰੋਂ ਆਪਣੇ ਲਈ ਆ ਗਏ ਸੀ ਅਮਰੂਦ, ਉਹਨਾਂ ਨੂੰ ਪਤਾ ਕਿ ਮੇਰੇ ਫੇਵਰੇਟ ਅਮਰੂਦ ਆ, ਤੇ ਅਮਰੂਦ ਵੀ ਲੈ ਕੇ ਆਏ ਸੀ। ਤੇ ਹੋਰ ਵੀ ਕੱਪੜੇ ਬਹੁਤ ਆ, ਉਹ ਵੀ ਤੁਹਾਨੂੰ ਦਿਖਾਵਾਂਗੀ। ਥੋੜ੍ਹਾ ਮੈਂ ਫ੍ਰੀ ਟਾਈਮ ਜਿਹਾ ਹੋ ਜਾਵੇ ਮੇਰਾ। ਤੇ ਨਹੀਂ, ਪਹਿਲਾਂ ਤੁਹਾਨੂੰ ਦਿਖਾ ਹੀ ਦਿੰਦੀ ਆ ਕਿ ਕੱਪੜੇ ਮੈਰਿਜ ਆ ਸਾਡੇ, ਤੇ ਸੀ ਸੀ ਕੇ ਆਈ ਜਾਂਦੇ ਕੱਪੜੇ। ਇੱਧਰੋਂ ਆਹ ਦਾ ਸਮਾਨ ਆ ਮੇਕਅਪ ਦਾ, ਇੱਧਰੋਂ ਆਹ ਮਨਵੀਰ ਦਾ ਸੂਟ ਆ, ਇਹ ਮਨਵੀਰ ਦਾ ਸੂਟ ਆ, ਆਹ ਵੀ ਮਨਵੀਰ ਦਾ ਸੂਟ ਆ। ਸਨਵੀਰ ਦੇ ਤਾਂ ਆ ਗਏ ਸੀਗੇ, ਦੋ ਵਰਦੀਆਂ ਮਨਵੀਰ ਦੀਆਂ। ਇਹ ਮੇਰਾ ਸੂਟ ਸਟਿਚਿੰਗ ਹੋ ਕੇ ਆਇਆ ਘਰੋਂ। ਤੇ ਇੱਧਰੋਂ ਆ ਵੀ ਕੱਪੜੇ ਪਏ ਮੇਰੇ ਹਜੇ। ਸੋ ਆਹ ਸ਼ਾਲ ਵੀ ਲੈ ਆਏ, ਸ਼ਾਲ ਲੱਗਦਾ ਵਾਪਸੀ ਦਵਾਂਗੀ ਮੈਂ ਇਹਨਾਂ ਨੂੰ ਪਹਿਲਾਂ। ਤੇ ਹੁਣ ਮੈਂ ਕੰਮ ਕਰ ਲਵਾਂ। ਦੀਦੀ ਹੋ ਗਏ ਫ੍ਰੀ? ਓਕੇ।
ਭੂਤ ਆਇਆ, ਭੂਤ ਆਇਆ।
ਗਾਇਸ, ਭੂਤ ਆਇਆ ਹੈ। ਭੂਤ ਕੌਣ ਹੈ? ਫਿਓਨਾ ਬਹਿਨ।
ਬਹਿ
ਇਹ ਬੇਇੱਜ਼ਤੀ ਹੋ ਰਹੀ ਹੈ ਕਿ ਤਾਰੀਫ ਹੋ ਰਹੀ ਹੈ?
ਇਹ ਜੋ ਜਿੱਦਾਂ ਸਿੰਮੂ ਕਰਦੇ ਹੁੰਦੇ ਸੇਮ ਉਦਾਂ ਹੀ।
ਆਹੋ ਆਹੋ ਆਹੋ। ਯਾਰ ਆ ਹੀ ਨਹੀਂ ਚੱਲਣ ਦਿਆ। ਚੱਲ ਗਿਆ, ਚੱਲ ਗਿਆ, ਸ਼ੁਕਰ ਆ ਭਰਾਵਾ।
ਚੱਲ ਗਿਆ, ਸ਼ੁਕਰ ਆ।
ਇਹ ਕਹਿਣਾ ਇਹਨੇ ਕੀ ਕਹਿ ਕੀ ਕਰਨਾ?
ਮੰਮੀ ਨੂੰ ਕਹਿਣਾ ਸੀ ਉਹ ਕਰਨ। ਉਹ ਆਪਣੇ ਗੈਸ ਦਾ ਪੁੱਛਿਆ ਨਾ ਅੱਜ।
ਮੰਮਾ ਨੂੰ ਪਮਾ ਕਮਾ ਇੱਕ ਮਿੰਟ ਕਮਾ ਉਹਨਾਂ ਨੂੰ।
ਆਹੋ, ਤੂੰ ਕਿ ਹੁਣ ਹੈਗਾ ਟਾਈਮ ਪੁੱਛ ਲਿਓ।
ਆ ਮੰਮਾ, ਮੰਮਾ ਤੁਸੀਂ ਸਿਲੰਡਰ ਦਾ ਗੈਸ ਦਾ ਪੁੱਛ ਹੁੰਦੇ। ਹੋ ਰਿਹਾ ਤੇਲ, ਤੇ ਤੇਲ ਤੋਂ ਬਾਅਦ ਆਪਾਂ ਹੁਣ ਇਹਦੇ ਚੋਂ ਪਿਆਜ਼ ਜਿਹੜੇ ਆ ਆਪਾਂ ਕੱਟ ਲਏ ਆ, ਛਿੱਲ ਲਏ, ਬਸ ਇਕੱਲੇ ਕੱਟਣੇ ਆ। ਤੇ ਕੱਟ ਕੇ ਫਿਰ ਆਪਾਂ ਇਹਨਾਂ ਨੂੰ ਲਾਵਾਂਗੇ ਤੜਕਾ। ਤੜਕਾ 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 ਤੜਕਾ। ਮੈਂ ਵੀ ਤੁਹਾਨੂੰ ਤੜਕਾ ਲਗਾਏਂਗੇ अभी।
ਜੀ। ਸਾਗ ਸਾਡਾ ਤੁੜਕ ਹੋ ਗਿਆ ਹੈ ਗਾਇਸ। ਲੂਣ ਜਿਹੜਾ ਥੋੜਾ ਜਿਹਾ ਘੱਟ ਸੀ, ਲੂਣ ਆਪਾਂ ਪੂਰਾ ਕਰ ਲਈਏ ਇਹਦਾ ਹਨਾ।
ਅੱਛਾ,
ਇਹ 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 ਇਹ
ਲੂਣ ਖਾਂਦੇ ਹੈ ਜ਼ਿਆਦਾ।
ਅਸੀਂ ਲੂਣ ਜ਼ਿਆਦਾ ਖਾਂਦੇ ਆ। ਮੈਂ ਮੈਂ
ਉਧਰ ਚਿਕਨ 'ਚ ਵੀ ਬਹੁਤ ਜ਼ਿਆਦਾ ਲੂਣ ਸੀ, ਬਹੁਤ ਜ਼ਿਆਦਾ ਖਾਂਦੇ, ਤਿੱਖਾ ਖਾਂਦੇ ਨੇ।
ਹੂੰ ਹਾਂ, ਤਿੱਖਾ ਖਾਂਦੇ ਆ।
ਲੂਣ ਪਾਓ ਆਪਣੇ ਹਿਸਾਬ ਨਾਲ।
ਮੈਂ ਇੰਨਾ ਵੀ ਜ਼ਿਆਦਾ ਨਹੀਂ ਤਿੱਖਾ ਖਾਂਦੀ।
ਮਿਰਚਾਂ ਪਾ ਦੇ ਜਿੱਦਾਂ ਖਾਂਦੇ ਜਿਸ ਹਿਸਾਬ ਨਾਲ। ਤੇ ਹੋਰ ਥੋੜਾ ਹੈ।
ਹਾਂ, ਬਸ ਬਹੁਤ ਆ।
ਕਰ ਦਵਾਂ? ਦੇਖ ਲੈਂਦੇ ਹਾਂ। ਤੜਕ ਦਿੱਤਾ।
ਤੜਕਾ ਤਾਂ ਦੀਦੀ ਨੇ ਅੱਜ ਸਾਗ ਤੇ ਭੈਣ ਨੇ ਸਾਗ ਤੜਕਿਆ। ਹੁਣ ਮੈਂ ਰੋਟੀ ਬਣਾ ਲਵਾਂ, ਠੀਕ ਆ? ਭਾਂਡੇ ਉਹ ਵੀ ਧੋਣ ਵਾਲੇ ਆ ਨਾ, ਭਾਂਡੇ ਧੋਣੇ ਵਾਲੇ ਹੈ। ਇੱਧਰ ਜਿਹੜੀ ਸਬਜ਼ੀ ਆ ਥੋੜੀ ਜਿਹੀ ਆਪਾਂ ਵੀ ਕੱਢ ਲਈਏ, ਥੋੜੀ ਜਿਹੀ ਸੀਗੀ ਸਬਜ਼ੀ।
ਕੌਲੀ ਮੈਂ ਧੋ ਕੇ ਰੱਖੀ, ਕੌਲੀ ਚ ਰੱਖਾ ਕੇ।
ਅੱਛਾ, ਤਾਂ ਸਬਜ਼ੀ ਦਾ ਸਵਾਦ ਬਣੀ ਸੀ ਨਾ,
ਹਾਂ, ਸਬਜ਼ੀ ਬੜੀ ਸਵਾਦ ਬਣੀ ਸੀ, ਤਾਜ਼ਾ ਸੀ ਨਾ।
ਹਮ ਤਾਜ਼ਾ ਸੀਗਾ ਨਾ, ਇਸ ਕਰਕੇ ਸਵਾਦ ਬਣੀ ਸੀਗੀ। ਸੋ ਹੁਣ ਆਪਾਂ ਸਬਜ਼ੀ ਵੀ ਕੱਢ ਲਈਏ ਜਿਹੜੀ ਹੈਗੀ ਆ ਰਹਿੰਦੀ ਖੁੰਦੀ। ਸੋ ਜਿਹੜਾ ਮੈਂ ਕੱਲ ਜਿਹੜਾ ਸੂਟ ਲੈ ਕੇ ਆਈ ਸੀ, ਉਹਨੂੰ ਮੈਂ ਅੱਜ ਐਕਸਚੇਂਜ ਕਰ ਦੇਣਾ ਆ।
ਇਹਨਾਂ ਨੂੰ ਪਸੰਦ ਨਹੀਂ ਆਇਆ ਜੀ।
ਕਿਸੇ ਨੂੰ ਵੀ ਨਹੀਂ ਪਸੰਦ ਆਇਆ ਸੂਟ ਉਹ। ਮਸੀਨਾ ਵੀ ਭੇਜਣਾ ਹਜੇ ਇਹ। ਛੋ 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 ਕੜਾਈ ਵੀ ਖਾਲੀ ਹੋ ਗਈ ਆ, ਇਧਰੋਂ ਸਬਜ਼ੀ ਵੀ ਹੋ ਗਈ ਆ। ਹੁਣ ਆਪਾਂ ਬਣਾਉਣੀ ਆ ਸਿਰਫ ਰੋਟੀ, ਤੇ ਰੋਟੀ ਬਣਾ ਲਈਏ। ਸਫਾਈ ਜੀ ਕਰ ਲਈਏ ਯਾਰ। ਚਲੋ ਜੀ। ਤੇ ਇੱਧਰ ਨਿਆਣੇ ਖੇਡਦੇ ਪਏ ਆ, ਇੱਕ ਸੌਂ ਗਈ ਆ, ਇੱਕ ਆ ਸੌਂ ਗਈ ਆ ਕੁੜੀ। ਉੱਧਰ ਉਹਨਾਂ ਨੇ ਕਾਰਟੂਨ ਆਹ ਸੌਂ ਗਈ ਆ, ਉੱਧਰ ਕਾਰਟੂਨ ਚੱਲਦੇ ਪਏ ਆ। ਇੱਧਰ ਦੇਖੋ ਦਾਲ ਕਿੱਦਾਂ ਖਿਲਾਰੀ ਆ। ਆਹ ਦੇਖੋ ਨਿਆਣੇ ਖੇਡਦੇ ਇੱਧਰ।
ਕੰਗਾ ਕਿੱਥੇ ਗਿਆ ਕੰਗਾ?
ਹਾਂਜੀ, ਕੰਘਾ ਤੁਹਾਡਾ ਆਇਓ, ਤੁਹਾਡਾ ਖੰਗਾ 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 ਆਹ ਤੁਹਾਡਾ ਖੰਗਾ। ਚੱਕਿਆ ਨੀ ਨਿਆਣਿਆਂ ਨੇ, ਦੇਖ ਲਓ ਹਨਾ, ਦਿਲ ਆ ਖੇਡੀ ਗਏ। ਉਹ ਉਧਰੋਂ ਭਾਜੀ ਉੱਪਰ ਕੋਠੇ ਤੋਂ ਆਏ ਇੱਧਰ। ਆਹ ਸਾਡੇ ਕੱਪੜੇ ਜਿਹੜੇ ਆ ਸਾਰੇ ਧੋ ਹੋ ਚੁੱਕੇ ਨੇ। ਤੇ ਉਧਰੋਂ ਭਾਈ ਉਹ ਮੈਂ ਕਿਹਾ ਕਿਤੇ ਭਾਈ ਦਾ ਵੱਜ ਗਈ। ਤਾਂ ਦੀਦੀ ਇੱਧਰੋਂ ਸਿਰ ਬਾਹੁੰਦੇ ਪਏ ਅੱਜ ਸਵੇਰ ਦਾ ਸ਼ਾਮ
ਸਵੇਰੇ ਪਾਇਆ ਆ। ਮੈਨੂੰ ਰਬੜਾਂ ਜਿਹੀਆਂ ਨਹੀਂ ਪਸੰਦ, ਪਤਾ ਨਹੀਂ ਕਿੱਦਾਂ ਦੀ ਆ, ਮੇਰੇ ਵਾਲ ਸੈੱਟ ਹੁੰਦੇ ਆ ਉਹ।
ਹੈ।
ਦੂਜੇ ਚਾਹੀਦਾ ਰਬੜ। ਪਤਾ ਨਹੀਂ, ਹਾਂ, ਹੈਗੀ ਦੂਜੀ ਕਿਹੜੀ?
ਰਬੜ ਹਾਂ ਹੈਗੀ ਆ, ਹਾਂ ਏਦਾਂ ਦੀ ਪਿੰਕ ਕਲਰ ਦੀ ਆ ਦੇ।
ਹਾਂ, ਨਹੀਂ ਯਾਰ, ਆਹ ਨਹੀਂ ਪਸੰਦ ਆਉਂਦੀ।
ਪਸੰਦ ਨਹੀਂ ਆਉਂਦੀ ਕਹਿੰਦੇ, ਪਸੰਦ ਨਹੀਂ ਆਈ ਕਹਿੰਦੇ ਪਸੰਦ।
ਇਧਰੋਂ ਆਪਾਂ ਇਹਨਾਂ ਨੂੰ ਰਬਟਾਂ ਵੀ ਦੇ ਦਈਏ।
ਰੈੱਡ ਕਲਰ ਦੀ ਸੀ ਯਾਰ।
ਰੈੱਡ ਕਲਰ ਦੀ ਇੰਦੀ ਨਹੀਂ ਪਤਾ ਮੈਨੂੰ। ਆ ਆ ਮੇਰੇ ਕੋਲ।
ਆ ਲੈ ਲਾ ਭੈਣ।
ਓਕੇ ਆ, ਰੈਡੀ ਆ ਚੌਲ ਵੀ, ਰਾਈਸ ਵੀ ਰੈਡੀ ਹੋ ਚੁੱਕੇ ਨੇ। ਇਧਰੋਂ ਸਾਗ ਵੀ ਰੈਡੀ ਹੋ ਚੁੱਕਿਆ, ਇਧਰੋਂ ਦਹੀਂ ਵੀ ਰੈਡੀ ਹੋ ਚੁੱਕਿਆ ਆ ਗਾਇਸ। ਇਧਰੋਂ ਮੂੰਗੀ ਦੀ ਦਾਲ ਵੀ ਰੈਡੀ ਹੋ ਚੁੱਕੀ ਆ, ਇਧਰ ਆਟਾ ਵੀ ਰੈਡੀ ਆ ਆਪਣਾ। ਆ ਸੱਚ, ਮਨਵੀਰ ਨੂੰ ਨਾ ਦੁੱਧ ਗਰਮ ਕਰਕੇ ਦੇਣਾ ਸੀਗਾ ਹਜੇ।